ਪੱਚੀ ਸੌ ਦਾ ਪੱਚੀ ਸੌ ਪੰਦਰਾਂ ਸੌ ਵੀ ਨਹੀਂ ਮਿਲਿਆ, ਪੱਚੀ ਸੌ ਕਿੱਥੋਂ ਦੇ ਦੂ ਉਹ?
ਇਹ ਪਹਿਲੀ ਸਰਕਾਰ ਹੋਊਗੀ ਜਿਹਦੇ ਵਿੱਚ ਜਿਹੜੇ ਸਰਪੰਚ ਨੇ ਉਹ ਆਦਰ ਪਾਰਟੀਆਂ ਦੇ ਬਣਨਗੇ, congress ਅਕਾਲੀਆਂ ਸਰਪੰਚ ਬਣ।
Punjab ਜਾਓ ਯਾਤਰਾ ਨੂੰ ਕਿੰਨਾ ਕੁ ਹੰਗਾਰਾ ਮਿਲ ਰਿਹਾ ਹੈ ਤੁਹਾਡੇ ਹਿਸਾਬ ਨਾਲ?
ਕਹਿੰਦੇ ਬਦਲੀ ਕਰ ਦੋ ਜੀ, ਆਪਾਂ ਪੰਚਾਇਤ ਨੂੰ ਕਹਿੰਦੇ ਜੀ ਇਹ ਸਰਪੰਚ ਨੇ ਕੋਈ ਨਹੀਂ ਕਰਿਆ, ਇਹਦੀ ਬਦਲੀ ਕਰ ਦੋ ਜੀ, ਗਾਹਾਂ ਫਲ ਦੋ ਇਹਨੂੰ।
ਦੇਖੋ, ਖਤਰੇ ਦੇ ਵਿੱਚ ਕੁਝ ਨਹੀਂ ਹੈਗਾ। ਇਹ ਤਾਂ ਇਹਨਾਂ congress ਅਕਾਲੀਆਂ ਦਾ ਕੀ ਸੀਗਾ, ਰਲ ਕੇ ਇੱਕ ਦੋਨੋਂ ਚੱਲੀ ਜਾਂਦੇ ਸੀਗੇ, ਸੈਟਿੰਗ ਸੀਗੀ ਦੀ ਉੱਪਰ।
ਆਪਣੇ ਅੰਦਾਜ਼ੇ ਨਾਲ ਕਿਹੜੀ ਪਾਰਟੀ ਦੀ ਸਥਿਤੀ ਵਧੀਆ ਦੇਖ ਰਹੇ ਹੋ ਵੀ ਠੀਕ ਹੈ?
ਉਹ ਆਪਣੀ ਸੀਗਾ ਮੁਫਤ ਹੈ ਬਿਜਲੀ, ਕੰਮ ਕਰਨ ਦੀ ਲੋੜ ਨਹੀਂ। ਇਹ ਸਰਕਾਰ ਨੇ ਨਿਕੰਮਾਪਣਾ ਕਰਤਾ ਜੀ, ਇਹ ਨਿਕੰਮੇ ਕਰਤੇ ਲੋਕ ਕੰਮ ਕਰਨ।
ਪਿੰਡਾਂ 'ਚ ਸਾਰੀਆਂ ਤਰ੍ਹਾਂ ਪਾਰਟੀ ਨੇ, ਸਾਰੇ ਬੰਦੇ ਨੇ, ਹਰ ਇੱਕ ਬੰਦੇ ਦੀ ਉਹ ਹਾਲ ਤਾਂ ਟਾਈਮ ਤੇ ਜਾ ਕੇ ਪਤਾ ਲੱਗਣਾ ਵੀ।
ਰੌਣਕ ਸੱਥਾਂ ਦੀ ਪ੍ਰੋਗਰਾਮ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਫਤਿਹਗੜ੍ਹ ਸਾਹਿਬ ਦੇ ਪਿੰਡ ਸਰਾਣਾ ਦੇ ਵਿੱਚ, ਜਿੱਥੇ ਬਹੁਤ ਸਾਰੇ ਬਜ਼ੁਰਗ ਲੋਕ ਇੱਥੇ ਤਾਸ਼ ਖੇਡਦੇ ਨਜ਼ਰ ਆ ਰਹੇ ਨੇ। ਗੱਲਾਂ ਬਾਤਾਂ ਕਰਾਂਗੇ ਕਿ ਸਿਆਸਤ ਨੂੰ ਕਿਵੇਂ ਦੇਖਦੇ ਨੇ, ਕਿਉਂਕਿ ਚੋਣਾਂ ਦਾ ਜਿਹੜਾ ਕਹਿ ਸਕਦੇ ਹਾਂ ਕਿ ਸ਼ੁਰੂਆਤ ਹੋਣ ਜਾ ਰਹੀ ਹੈ ਪੰਚਾਇਤੀ ਚੋਣਾਂ ਦੀ ਤੇ ਲੋਕ ਸਭਾ ਚੋਣਾਂ ਦੀ, ਇਹਦੇ ਬਾਰੇ ਕੀ ਰਾਏ ਰੱਖਦੇ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ?
ਲਾਭ ਸਿੰਘ।
ਠੀਕ ਹੈ ਬਾਬਾ ਜੀ, ਨਵੀਂ ਸਰਕਾਰ ਨੂੰ ਦੋ ਸਾਲ ਹੋਣੇ ਵਾਲੇ ਨੇ, ਕਿਵੇਂ ਦੇਖਦੇ ਹੋ?
ਹੈਂ?
ਨਵੀਂ ਸਰਕਾਰ ਦੋ ਸਾਲ ਹੋਣ ਵਾਲੇ ਨੇ, ਚੰਗੇ ਕੰਮ ਹੋਏ ਨੇ?
ਚੰਗੇ ਹੀ ਨੇ।
ਅੱਛਾ।
ਹਾਂ।
ਉਹ ਕਿੱਦਾਂ?
ਉਹ ਕਿੱਦਾਂ ਕਿ ਉਹ ਪਿਲਸਣਾਂ ਨੇ ਉਹ ਰੋਕਤੀਆਂ ਭਗਵੰਤ ਮਾਨ ਨੇ।
ਹਾਂ।
ਬਾ ਉਹ ਕਰਿਆ ਕੀ ਹੈ?
ਅੱਛਾ, ਰੋਕਤੀਆਂ ਕਿਵੇਂ? ਮਿਲਦੀ ਨਹੀਂ ਤੁਹਾਨੂੰ ਪੈਨਸ਼ਨ?
ਉਹ ਕਾ ਬਹੁਤ ਚਿਰ ਹੋ ਗਿਆ ਆਈ ਉਹ ਨਹੀਂ।
ਅੱਛਾ।
ਹਾਂਜੀ।
ਜਿਹੜੀ ਪੰਦਰਾਂ ਸੌ ਆਉਂਦੀ ਹੈ?
ਹਾਂ।
ਉਹ ਤਾਂ ਕਹਿੰਦੇ ਸੀ ਪੱਚੀ ਸੌ ਕਰਾਂਗੇ।
ਪੱਚੀ ਸੌ ਦਾ ਪੱਚੀ ਸੌ ਪੰਦਰਾਂ ਸੌ ਵੀ ਨਹੀਂ ਮਿਲਿਆ, ਪੱਚੀ ਸੌ ਕਿੱਥੋਂ ਦੇ ਦੂ ਉਹ?
ਅੱਛਾ, ਫਿਰ ਅ, ਪਰੇਸ਼ਾਨੀ ਹੁੰਦੀ ਹੈ ਤੁਹਾਨੂੰ?
ਔਰ ਪਰੇਸ਼ਾਨੀ ਤਾਂ ਹੈ ਉਹ ਜੀ, ਕੰਮ ਨਹੀਂ ਕਰਦੇ, ਘਰ ਨਹੀਂ ਕਰਦੇ, ਵਿਹਲੇ ਆ। ਇੱਕ ਪਿਲਸਣ ਪਿਲਸਣ ਦੇ ਸਿਰ ਪਰ ਆ।
ਹੂੰ।
ਹਾਂਜੀ।
ਇਹ ਵੀ ਮੰਨਦੇ ਹੋ ਪੱਚੀ ਸੌ ਹੋਣੀ ਚਾਹੀਦੀ ਹੈ?
ਹੈ।
ਪੱਚੀ ਸੌ ਵਾਲਾ ਵੀ ਐਲਾਨ ਛੇਤੀ ਕਰਨਾ ਚਾਹੀਦਾ ਉਹਨਾਂ ਨੂੰ।
ਉਹ ਕਰੂਗਾ ਜਾਂ ਦੇਖਾਂਗੇ। ਹਾਂਜੀ।
ਪਹਿਲਾਂ ਜਿਹੜੀਆਂ ਸਰਕਾਰਾਂ ਰਹੀਆਂ ਨੇ congress ਤੇ akalidal ਦੀ, ਉਹ ਠੀਕ ਸੀਗਾ?
ਉਹ ਠੀਕ ਸੀ।
ਅੱਛਾ।
ਹਾਂਜੀ।
ਉਦੋਂ ਪੈਨਸ਼ਨ ਮਿਲਦੀ ਸੀ ਫਿਰ?
ਪੈਸੇ ਚੜੇ ਮਹੀਨੇ।
ਹੂੰ।
ਹਾਂਜੀ।
ਠੀਕ ਹੈ।
ਹਾਂਜੀ।
ਪਰ ਕਹਿੰਦੇ ਵੀ ਹੋਰ ਕੰਮ ਨਹੀਂ ਉਹਨਾਂ ਨੇ ਕਰਿਆ ਕੋਈ।
ਹੈ?
ਨਾਲੇ ਕਹਿੰਦੇ ਕੋਈ ਹੋਰ ਕੰਮ ਨਹੀਂ ਕਰਿਆ ਉਹਨਾਂ ਨੇ।
ਕਿਹੜਾ?
ਕੋਈ ਹੋਰ ਕੰਮ ਨਹੀਂ ਕਰੇ।
ਕੰਮ ਕਰੇ ਬਥੇਰੇ ਨੇ, ਕਰੇ ਕਿਉਂ ਨਹੀਂ?
ਠੀਕ ਹੈ, ਤੁਸੀਂ ਉਹਨਾਂ ਤੋਂ ਸੰਤੁਸ਼ਟ ਹੋ ਪਿਛਲਿਆਂ ਤੋਂ?
ਹਾਂਜੀ।
ਠੀਕ। ਕੀ ਨਾਮ ਹੈ ਬਾਬਾ ਜੀ?
ਜੋਗਿੰਦਰ।
ਠੀਕ ਹੈ। ਉਹ ਤੁਹਾਡੇ ਸਾਥੀ ਕਹਿ ਰਹੇ ਨੇ ਪੈਨਸ਼ਨ ਦੀ ਸਮੱਸਿਆ ਆਉਂਦੀ ਹੈ, ਏਦਾਂ ਤੁਹਾਨੂੰ ਵੀ ਹੈ?
ਹਾਂ, ਹੁੰਦੀ ਉਹ ਹੈ।
ਅੱਛਾ ਅੱਛਾ। ਜਿਹੜੀਆਂ ਸਹੂਲਤਾਂ ਕੋਈ ਮਿਲਦੀਆਂ ਨੇ, ਜਿਵੇਂ ਬਿਜਲੀ ਮਾਫ, ਉਹ ਠੀਕ ਹੈ ਕੰਮ ਕਿ ਯੂਨਿਟ ਘਟਾਉਣੀ ਚਾਹੀਦੀ ਸੀ?
ਉਹ ਠੀਕ ਹੈ।
ਅੱਛਾ।
ਮੈਂ ਥੋੜਾ ਸੁਣਦਾ ਘੱਟ ਆ ਮੈਨੂੰ।
ਅੱਛਾ ਅੱਛਾ।
ਹਾਂ।
ਤੁਹਾਡਾ ਕੀ ਨਾਮ ਹੈ ਜੀ?
ਸਰਦਾਰ ਭਾਗ ਸਿੰਘ ਹੈ ਜੀ।
ਠੀਕ ਹੈ ਜੀ। ਬਾਬਾ ਜੀ, ਇੱਥੇ ਖੇਡਦੇ ਹੋ, ਟਾਈਮ ਪਾਸ ਕਰਨ ਵਾਸਤੇ ਆਉਂਦੇ ਹੋ?
ਹਾਂਜੀ ਹਾਂ, ਆਪਣਾ ਆਪਣਾ ਟਾਈਮ ਲੰਘ ਜਾਂਦਾ ਵਿਹਲਿਆਂ ਦਾ, ਬੈਠਿਆਂ ਦਾ, ਹੋਰ ਕੀ ਕਰੀਏ, ਕੋਈ ਕੰਮ ਨਹੀਂ ਧੰਦਾ ਨਹੀਂ ਹੋਰ ਜੀ।
ਪਿਛਲੀਆਂ ਸਰਕਾਰਾਂ ਠੀਕ ਸੀ ਕਿ ਨਵੀਂ?
ਆਪਣੇ ਭਾਰੇ ਸਾਰੀ ਦੁਨੀਆ ਦੇ ਠੀਕ ਨੇ।
ਉਹ ਕਿਵੇਂ?
ਬਸ ਸਾਰੇ ਜਿਹੜੇ ਪਹਿਲਾਂ ਤੇ ਉਹ ਆਪਣੇ ਕੰਮ ਕਰਕੇ, ਹੁਣ ਵਾਲੀਆਂ ਆਪਣੇ ਕਰਦੀਆਂ ਨੇ।
ਹੁਣ ਹੁਣ ਵਧੀਆ ਹੋ ਰਿਹਾ ਪਹਿਲਾਂ ਨਾਲੋਂ ਕਿ ਮਤਲਬ ਉਦਾਂ ਹੀ ਚੱਲ ਰਿਹਾ?
ਜੀ ਨਾ ਕੋਈ ਪਿਲਸਣ ਲਵਾਉਂਦਾ, ਜਿੱਥੇ ਨਾ ਲਵਾਈਆ ਸੱਤਰ ਸਾਲ ਦਾ ਹੋ ਗਿਆ, ਕੁਝ ਨਹੀਂ ਮਿਲਦਾ, ਵਿਹਲੇ।
ਤੁਹਾਡੀ ਪੈਨਸ਼ਨ ਨਹੀਂ ਲੱਗੀ ਹੋਈ?
ਕੋਈ ਨਹੀਂ ਜੀ, ਕਿਸੇ ਨੇ
ਲਵਾਈ ਨਹੀਂ ਕਿ ਲੱਗੀ ਨਹੀਂ?
ਕੋਈ ਲਾ ਹੀ ਨਹੀਂ ਰਿਹਾ, ਕਹਿੰਦੇ ਨੇ ਤੇਰੇ ਕੋਲ ਜ਼ਮੀਨ ਨਹੀਂ, ਜ਼ਮੀਨ ਮੇਰੇ ਕੋਲ ਨਹੀਂ, ਕੁਝ ਨਹੀਂ।
ਨਹੀਂ, ਕੋਈ ਕਾਰਨ ਤਾਂ ਹੋਊਗਾ ਵੀ ਜੇ ਨਹੀਂ ਲੱਗ ਰਹੀ।
ਤਾਂ ਬਾਂਹ ਮੇਰੀ ਮਰੀ ਪਈ ਆ, ਕਹਿੰਦੇ ਨੇ ਹੱਥ ਵੱਡੇ ਨੂੰ ਲਾਹ ਟੁੱਟੇ ਵਾਲੇ ਨੂੰ ਪਿਲਸਣ ਮਿਲੂਗੀ, ਇਹ ਨਹੀਂ ਮਿਲਦੀ, ਕ- ਕੰਮ ਕਰਨ ਜੋਗੀ ਨਹੀਂ ਇਹ।
ਹੂੰ।
ਹੂੰ, ਦੱਸੋ।
ਠੀਕ ਹੈ, ਫਿਰ ਟਾਈਮ ਪਾਸ ਕਿਵੇਂ ਕਰਦੇ ਹੋ, ਗੁਜ਼ਾਰਾ?
ਟਾਈਮ ਆਪਣੇ ਭਤੀਜੇ ਨਾਲ ਰਲ ਕੇ ਕਰਦਾ ਜੀ, ਕੱਖ ਹੋਰ ਨਾਲ ਟਾਈਮ ਪਾਸ ਕਰਦਾ। ਹੋਰ।
ਤਾਂ ਤੁਹਾਡਾ ਕੀ ਨਾਮ ਹੈ ਜੀ?
ਸਰਬਜੀਤ ਸਿੰਘ ਜੀ।
ਤੁਸੀਂ ਕਿਵੇਂ ਦੇਖਦੇ ਹੋ ਵੀ ਪਿਛਲੀਆਂ ਸਰਕਾਰਾਂ ਨੇ ਕੰਮਕਾਰ ਵਧੀਆ ਕਰੇ ਨੇ ਕਿ ਅੱਜ ਹਜੇ, ਕਿਉਂਕਿ ਤੁਲਨਾ ਨਹੀਂ ਕੀਤੀ ਜਾ ਸਕਦੀ ਕਿਉਂਕਿ ਦੋ ਸਾਲ ਹੋਏ ਨੇ ਹਜੇ ਹੋਣੇ ਨੇ ਤੇ ਤਿੰਨ ਸਾਲ ਦਾ ਸਮਾਂ ਇਹਨਾਂ ਦਾ ਵੀ ਪਿਆ ਬਾਕੀ, ਫਰਕ ਲੱਗਦਾ ਕੋਈ?
ਦੇਖੋ, ਥੋੜਾ ਸਮਾਂ ਲੱਗਦਾ ਜੀ, ਇਹ ਹਰ ਇੱਕ ਚੀਜ਼ ਨੂੰ ਟਾਈਮ ਦਿਓ, ਥੋੜਾ ਟਾਈਮ ਦੇ ਨਾਲ ਹਰ ਇੱਕ ਚੀਜ਼ ਥੋੜੀ ਥੋੜੀ ਲੋਟ ਹੋਊਗੀ, ਕਿਉਂਕਿ ਪਿਛਲੇ ਸੱਤਰ ਸਾਲਾਂ ਦੇ ਵਿੱਚ ਜੋ ਕੰਮ ਖਰਾਬ ਹੋ ਚੁੱਕੇ ਨੇ ਉਹ ਇੰਨੀ ਛੇਤੀ ਤਾਂ ਠੀਕ ਹੋ ਨਹੀਂ ਸਕਦੇ। ਥੋੜਾ ਸਮਾਂ ਦਿਓ, ਸਮੇਂ ਨਾਲ ਸਭ ਕੁਝ ਠੀਕ ਹੁੰਦਾ ਹੋਊਗਾ, ਲੋਕ ਵੀ ਸਾਥ ਦੇਣਗੇ, ਸਾਰਾ ਕੰਮ ਸੈੱਟ ਹੋਊਗਾ ਹੌਲੀ ਹੌਲੀ, ਟਾਈਮ ਲੱਗੂ ਥੋੜਾ ਜਿਹਾ।
ਅੱਛਾ।
ਦੇਖੋ, ਹਰ ਇੱਕ- ਜਦੋਂ ਆਪਾਂ ਨਾਰਮਲ ਜੀ ਛੋਟੀ ਗੱਲ ਆਪਾਂ ਦੇ ਰਹੇ ਤੁਹਾਨੂੰ, ਜਦੋਂ ਕੋਈ ਆਪਾਂ ਘਰ ਦੇ ਵਿੱਚ ਅੱਡ ਹੁੰਦੇ ਆ, ਇੱਕ ਲਾਣੇਦਾਰ ਹੁੰਦਾ ਮੇਨ, ਉਹ ਫੰਡਾ ਚਲਾਉਂ, ਜਦੋਂ ਅੱਡ ਹੁੰਦੇ ਆ ਤਾਂ ਹੌਲੀ ਹੌਲੀ ਸਾਰੀ ਸੈਟਿੰਗ ਕਰਨੀ ਪੈਂਦੀ ਹੈ ਨਾ ਇਕੱਲੇ ਇਕੱਲੇ ਨੂੰ, ਥੋੜਾ ਟਾਈਮ ਲੱਗਦਾ ਕਿਉਂਕਿ ਸਿਸਟਮ ਸਾਰਾ ਹੱਲਿਆ ਵਾ, ਹੌਲੀ ਟਾਈਮ ਲੱਗੂਗਾ ਥੋੜਾ, ਸਮੇਂ ਦੇ ਵਿੱਚ ਹੋ ਸਕਦਾ ਵੀ ਇਹ ਠੀਕ ਹੋ ਹੋ ਜਾਵੇ।
ਹਾਂ, ਜਿਵੇਂ ਤੁਸੀਂ ਕਹਿੰਦੇ ਹੋ ਵੀ ਸਿਸਟਮ ਖਰਾਬ ਹੋਇਆ ਪਿਆ ਸੀਗਾ, ਉਹਨੂੰ ਸਮਾਂ ਲੱਗ ਰਿਹਾ ਹੈ, ਤੇ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਰਹੀਆਂ ਨੇ, akalidal ਤੇ congress ਵਾਲੇ ਕਹਿ ਰਹੇ ਨੇ, ਹੁਣ ਜਿਵੇਂ akalidal ਨੇ ਵੀ punjab ਬਚਾਓ ਛ- ਯਾਤਰਾ ਸ਼ੁਰੂ ਕਰੀ ਹੈ, ਉਹ ਕਹਿੰਦੇ ਵੀ punjab ਤਾਂ ਖਤਰੇ ਦੇ ਵਿੱਚ ਹੈ, ਤੇ ਇੱਧਰ ਤੁਸੀਂ ਦੂਜੇ ਪਾਸੇ ਕਹਿੰਦੇ ਹੋ ਵੀ ਇਹ ਠੀਕ ਕਰਨ ਨੂੰ ਫਿਰਦੇ ਨੇ ਆਮ ਆਦਮੀ ਪਾਰਟੀ ਵਾਲੇ।
ਦੇਖੋ, ਖਤਰੇ ਦੇ ਵਿੱਚ ਕੁਝ ਨਹੀਂ ਹੈਗਾ, ਇਹ ਤਾਂ ਇਹਨਾਂ congress ਅਕਾਲੀਆਂ ਦਾ ਕੀ ਸੀਗਾ, ਰਲ ਕੇ ਇੱਕ ਦੋ ਨੂੰ ਚੱਲੀ ਜਾਂਦੇ ਸੀਗੇ, ਸੈਟਿੰਗ ਸੀਗੀ ਦੀ ਉੱਪਰ।
ਹਾਂਜੀ।
ਇੱਕ ਦੋ ਨੂੰ ਮਾੜਾ ਚੰਗਾ ਕਹਿੰਦੇ ਸੀਗਾ ਆਪਣਾ, ਕਦੇ ਰਲ ਕੇ ਉਹਨੇ ਖਾ ਲਿਆ, ਕਦੇ ਉਹਨੇ ਖਾ ਲਿਆ। ਜਦੋਂ ਕੋਈ ਚੰਗਾ ਬੰਦਾ ਆਉਂਦਾ ਹੈ ਤਾਂ ਕਿਸੇ ਦਾ ਵਿਰੋਧ ਕਰਦਾ ਤਾਂ ਉਹਦਾ ਨਾ, ਕੋਈ ਚੰਗਾ ਗੱਲ ਕਰਦਾ ਤਾਂ ਉਹਦਾ ਵਿਰੋਧ ਤਾਂ ਹੁੰਦਾ ਹੀ ਹੁੰਦਾ ਹੈ। ਠੀਕ ਹੈ ਨਾ? ਵਿਰੋਧ ਤਾਂ ਹੁਣ ਹੋਣਾ ਹੀ ਹੈ, ਜੇ ਕੋਈ ਚ- ਮੈਂ ਕਿਸੇ ਨੂੰ ਕਹੂੰਗਾ ਵੀ ਚੰਗੇ ਕੰਮ ਕਰ ਰਿਹਾ ਹੈ, ਉਹਦੇ ਲਈ ਤਾਂ ਵਿਰੋਧ ਤਾਂ ਹੁੰਦਾ ਹੀ ਹੈ ਜੀ।
punjab ਬਚਾਓ ਯਾਤਰਾ ਨੂੰ ਕਿੰਨਾ ਕੁ ਹੰਗਾਰਾ ਮਿਲ ਰਿਹਾ ਹੈ ਤੁਹਾਡੇ ਹਿਸਾਬ ਨਾਲ?
ਦੇਖੋ, ਸਾਡੇ ਤਾਂ ਹਜੇ ਫਤਿਹਗੜ੍ਹ ਜ਼ਿਲ੍ਹੇ ਸਾਨੂੰ ਕੁਝ ਪਤਾ ਨਹੀਂ ਹੈਗਾ, ਬਾਕੀ ਜਦੋਂ ਮੈਂ ਤਾਂ YouTube ਤੇ ਤੇ ਨੈਟ ਤੇ ਦੇਖਦਾ, ਠੀਕ ਹੈ, ਇੰਨਾ ਜ਼ਿਆਦਾ ਹੁੰਗਾਰਾ ਤਾਂ ਨਹੀਂ ਮਿਲ ਰਿਹਾ ਹੈਗਾ। ਹਾਂਜੀ।
ਮਤਲਬ ਉਹਨਾਂ ਵੱਲੋਂ ਅਜਿਹਾ ਕਦਮ ਕਿਉਂ ਚੁੱਕਿਆ ਗਿਆ ਵੀ punjab ਬਚਾਉਣ ਦੀ ਜ਼- ਜ਼ਰੂਰਤ ਪੈ ਗਈ? ਕਾਰਨ ਕੀ ਲੱਗਦੇ ਨੇ ਤੁਹਾਨੂੰ? ਅੱਗੇ ਚੋਣਾਂ ਵੀ ਆ ਰਹੀਆਂ ਨੇ।
ਕਾਰਨ ਤਾਂ ਤੁਹਾਨੂੰ ਪਤਾ ਹੀ, ਚੋਣਾਂ ਕਰਕੇ ਪੋਲਿਟਿਕਸ ਹੈ ਜੀ, ਇਹ ਤਾਂ ਹਰੇਕ ਦਾ ਬੰਦਾ ਨੇ ਪਿੱਛੇ ਲਾਉਣਾ ਹੀ ਹੁੰਦਾ ਜਨਤਾ ਨੇ, ਜਨਤਾ ਨੂੰ ਲਾਉਣ ਦੇ ਪਿੱਛੇ ਭੜਕਾਉਣਾ ਹੁੰਦਾ ਹੈ। ਜਿਵੇਂ ਹੁਣ ਪਿੱਛੇ ਭਾਨੇ ਸਿੱਧੂ ਦਾ ਹੋ ਗਿਆ, ਲੱਖਾ ਸਿਧਾਣਾ ਫਿਰ ਰਿਹਾ ਸੀਗਾ, ਇਹ ਤਾਂ ਹੁਣ ਚੱਲੇ ਰਿਹਾ ਜੀ, ਹਰ ਇੱਕ ਜ਼ਿਲ੍ਹੇ 'ਚ ਚੱਲ ਰਿਹਾ ਤਾਂ।
ਤਾਂ ਹੋਰ ਵੀ ਕੋਈ ਸਵਾਲ ਹੋਣਗੇ ਤੇ ਗੱਲਬਾਤ ਕਰਦੇ ਹਾਂ। ਨੌਜਵਾਨ, ਕੀ ਨਾਮ ਹੈ ਬ੍ਰਦਰ?
ਗੁਰਵਿੰਦਰ ਸਿੰਘ ਜੀ।
ਗੱਲ ਕਰੀਏ, ਇੱਕ ਨਾ ਚਾਈਨਾ ਡੋਰ ਦੀ ਬੜੀ ਸਮੱਸਿਆ ਹੈ ਨਾ ਕਿ ਬੱਚੇ ਜਿਹੜੇ ਪਤੰਗ ਚੜਾਉਂਦੇ ਨੇ ਉਹਦੇ ਨਾਲ, ਪਰ ਨੁਕਸਾਨ ਬਹੁਤ ਆ ਉਹ ਚੀਜ਼ ਦਾ। ਉੱਪਰੋਂ ਬੰਦ ਹੋਈ ਪਈ ਹੈ ਪਰ ਦੁਕਾਨਾਂ ਤੇ ਵਿਕਦੀ ਹੋਣੀ ਹੈ।
ਦੁਕਾਨਾਂ ਦੇ ਉੱਤੇ ਵਿਕਦੀ ਹੈ ਜੀ, ਕਿਉਂਕਿ ਪਿੱਛੋਂ ਆ ਰਹੀ ਹੈ, ਬੜੇ ਬੜੇ ਮੰਤਰੀਆਂ ਐਮਐਲਏ ਦੀਆਂ ਫੈਕਟਰੀਆਂ ਲਾਈਆਂ ਹੋਈਆਂ ਨੇ ਖੁਦ ਦੀਆਂ ਜੀ, ਤਾਂ ਕਰਕੇ ਆ ਰਹੀ ਹੈ। ਸਰਕਾਰਾਂ ਨੂੰ ਜੇ ਪੈਸਾ ਜਾਂਦਾ ਹੈ ਤਾਂ ਕਰਕੇ ਇਹ ਇੱਥੇ ਆਪਣਾ ਭੇਜਦੇ ਨੇ ਦੁਕਾਨਾਂ ਦੇ ਵਿੱਚ। ਜੇ ਹੁਣ ਫਰਜ਼ ਕਰੋ ਉੱਪਰੋਂ ਕੋਈ ਸਕੰਜਾ ਕਸਿਆ ਜਾਵੇ ਫਿਰ ਇੱਥੇ ਕਿਵੇਂ ਆ ਜੂਗੀ? ਇਹ ਸਾਰਾ ਕੁਝ ਮਿਲੀ ਭੁਗਤ ਨਾਲ ਹੀ ਹੁੰਦਾ ਜੀ, ਸਰਕਾਰਾਂ ਦੀ ਮਿਲੀ ਭੁਗਤ ਨਾਲ।
ਜੇ ਸਰਕਾਰਾਂ ਦੀ ਗੱਲ ਕਰੀਏ, ਤੀਜੀ ਪਾਰਟੀ ਵੀ ਕਹਿੰਦੇ ਕਈ ਦੇਖ ਲਈ ਵੀ ਇਹਦੇ ਵਿੱਚ ਵੀ ਕੋਈ ਫਰਕ ਨਹੀਂ ਆਇਆ। ਤੁਸੀਂ ਕੀ ਮੰਨਦੇ ਹੋ, ਪਹਿਲਾਂ akalidal congress ਆਉਂਦੇ ਰਹੇ ਨੇ ਵਾਰ-ਵਾਰ, ਉਸ ਤੋਂ ਬਾਅਦ ਆਮ ਆਦਮੀ ਪਾਰਟੀ, ਦੋ ਸਾਲਾਂ ਦੇ ਵਿੱਚ ਜੇਕਰ ਨਿਚੋੜ ਕੱਢਿਆ ਜਾਵੇ ਤਾਂ ਕੋਈ ਫਰਕ ਹੈਗਾ ਕਿ ਪਹਿਲਾਂ ਵਾਂਗ ਹੀ ਚੱਲ ਰਿਹਾ ਸਾਰਾ ਕੁਝ?
ਨਹੀਂ ਜੀ, ਫਰਕ ਬਹੁਤ ਫਰਕ ਹੈਗਾ ਜੀ। ਜਿਵੇਂ ਕਿ ਹੁਣ ਤੁਸੀਂ ਦੇਖ ਲਓ, ਕੋਈ ਵੀ ਕੰਮਕਾਰ ਹੋ ਰਿਹਾ, ਕੰਮਾਂ ਦੇ ਵਿੱਚ ਕਾਫੀ ਫਰਕ ਪੈ ਗਿਆ। ਤੇ ਹੁਣ ਜਿਵੇਂ ਕਿਸੇ ਦਫ਼ਤਰ ਦੇ ਵਿੱਚ ਜਾਂਦੇ ਹਾਂ ਆਪਾਂ, ਕੋਈ ਕੰਮ ਕਰਾਉਣ ਜਾਂਦੇ ਹਾਂ, ਤਾਂ ਉਹ ਕੰਮ ਭੱਜ ਕੇ ਹੁੰਦਾ। ਪਹਿਲਾਂ ਕੀ ਹੁੰਦਾ ਸੀ ਤੇ ਦਫ਼ਤਰਾਂ ਵਿੱਚ ਗੇੜੇ ਕੱਢਣੇ ਪੈਂਦੇ ਸੀ, ਯਾਨੀ ਕਿ ਹੁਣ ਉਹ ਗੇੜੇ ਕੱਢਣੇ ਬੰਦ ਹੋ ਗਏ, ਰਿਸ਼ਵਤਖੋਰੀ ਬੰਦ ਹੋ ਗਈ। ਸਭ ਤੋਂ ਬੜੀ ਗੱਲ ਤਾਂ ਇਹ ਹੈ ਜੀ, ਰਿਸ਼ਵਤਖੋਰੀ ਬੰਦ ਹੋ ਗਈ। ਤੇ ਉਹ ਆਪਣਾ
ਕਹਿੰਦੇ ਵੀ ਜੇ ਅਹ, ਕ- ਪੈਸੇ ਨਹੀਂ ਲੈਂਦੇ ਤਾਂ ਫਿਰ ਕੰਮ ਵੀ ਲਟਕਾਉਂਦੇ ਨੇ, ਇਦਾਂ ਤਾਂ ਨਹੀਂ?
ਨਹੀਂ ਜੀ ਨਹੀਂ, ਕੋਈ ਕੰਮ ਨਹੀਂ ਲਟਕਦਾ ਹੈਗਾ ਜੀ, ਸਾਰੇ ਕੰਮ ਪ੍ਰੋਪਰ ਚੱਲ ਰਹੇ ਨੇ, ਪ੍ਰੋਪਰ ਵੇ ਨਾਲ ਸਾਰਾ ਕੁਝ ਹੋ ਰਿਹਾ।
ਇੱਕ ਨਾ ਜਿਹੜਾ ਭਾਨੂ ਸਿ- ਭਾਨੇ ਸਿੱਧੂ ਵਾਲਾ ਮਾਮਲਾ ਚੱਲਿਆ, ਉਹ ਤੁਹਾਨੂੰ ਪਤਾ ਹੈ, ਲੱਖੇ ਸਿਧਾਣੇ ਹੋਣੀ ਦੂਜੇ ਪਾਸੇ ਨੂੰ ਨੇ, ਹੁਣ ਸਿਮਰਨਜੀਤ ਮਾਨ ਵੀ, ਸੁਖਪਾਲ ਖਹਿਰਾ ਵੀ, ਚਲੋ ਅੱਗੇ ਚੋਣਾਂ ਵੀ ਆ ਰਹੀਆਂ ਨੇ। ਤੁਸੀਂ ਕੀ ਮੰਨਦੇ ਹੋ ਕਿ ਉਹਨਾਂ ਵੱਲੋਂ ਕੋਈ ਇਦਾਂ ਦਾ ਗਰਾਊਂਡ ਤਿਆਰ ਕੀਤਾ ਜਾ ਰਿਹਾ ਹੈ ਜਾਂ ਫਿਰ ਵਾਕਈ ਉਹਨਾਂ ਨੂੰ ਲੋੜ ਹੈ ਕਿ ਨੌਜਵਾਨਾਂ ਨਾਲ ਧੱਕਾ ਹੋ ਰਿਹਾ ਹੈ? ਉਹਨੂੰ ਕਿਵੇਂ ਦੇਖਦੇ ਹੋ ਤੁਸੀਂ ਜੋ ਕੁਝ ਹੋ ਰਿਹਾ ਉੱਧਰ?
ਨਹੀਂ ਦੇਖੋ, ਨੌਜਵਾਨਾਂ ਨਾਲ ਧੱਕਾ ਤਾਂ ਹੋ ਰਿਹਾ ਜੀ। ਜਿਵੇਂ ਹੁਣ ਭਾਨਾ ਸਿੱਧੂ ਨਾਲ, ਚਲੋ ਉਹ ਕੰਮ ਕਰ ਰਿਹਾ, ਜੋ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਸੀ ਉਹ ਭਾਨਾ ਸਿੱਧੂ ਕਰ ਰਿਹਾ, ਲੋਕਾਂ ਦੇ ਪੈਸੇ ਵਾਪਸ ਕਰਾ ਰਿਹਾ ਇਮੀਗ੍ਰੇਸ਼ਨ ਏਜੰਟਾਂ ਦੇ ਕੋਲੋਂ, ਠੀਕ ਹੈ। ਤੇ ਉਹਦੇ ਉੱਤੇ ਜਿਹੜਾ ਚਲੋ ਬਾਕੀ ਪਰਚੇ ਇਮੀਗ੍ਰੇਸ਼ਨ ਏਜੰਟਾਂ ਨੇ ਉਹਦੇ ਉੱਤੇ ਪਵਾਏ ਨੇ, ਉਹ ਚਲੋ ਆਪਾਂ ਜਾਇਜ਼ ਕਹਿੰਦੇ ਵੀ ਚਲੋ ਉਹਨੇ ਪਰਚੇ ਪਵਾਤੇ। ਤੇ ਜਿਹੜਾ ਉਹਦੇ ਉੱਤੇ ਆਹ ਚੈਨੀ ਗਰੋਹ ਦਾ ਪਰਚਾ ਪਾਇਆ ਗਿਆ ਵੀ ਚੈਨੀ ਖੋਲੂਗਾ, ਉਹ ਪਰਚਾ ਬਿਲਕੁਲ ਨਜਾਇਜ਼ ਪਾਇਆ ਗਿਆ। ਉਹ ਉਹਨੂੰ ਸਰਕਾਰ ਨੇ ਦਬਨ ਕਰਕੇ ਉਹਦੇ ਉੱਤੇ ਪਰਚਾ ਪਾਤਾ ਤੇ ਉਹਦੇ ਉੱਤੇ ਵੀ ਹੁਣ ਪੋਲਿਟਿਕਸ ਹੋ ਰਹੀ ਆ। ਜਿਵੇਂ ਉਹ ਲੱਖਾ ਸਿਧਾਣਾ, ਉਹ ਵੀ ਉਹਦੇ ਉੱਤੇ ਪੋਲਿਟਿਕਸ ਕਰ ਰਿਹਾ ਭਾਨੇ ਸਿੱਧੂ ਦੇ ਉੱਤੇ। ਕਿ ਮੰਨ ਕੇ ਚਲੋ ਵੀ ਸਾਰੇ ਇੱਕ ਦੂਏ ਦੇ ਲੱਤ ਖਿੱਚਣ ਦੇ ਆ ਜਾਂਦੇ ਨੇ।
ਲੋਕ ਸਭਾ ਚੋਣਾਂ ਆ ਰਹੀਆਂ ਨੇ, ਕ- ਤੁਹਾਡੇ ਪਿੰਡ 'ਚ ਕਿਹੜੀ ਪਾਰਟੀ ਦਾ ਪ੍ਰਭਾਵ ਹੈ?
ਵੀਰ ਜੀ, ਗੱਲ ਹੁਣ ਤਾਂ ਗੋਲ ਮੋਲ ਹੈ ਜੀ। ਪਹਿਲਾਂ ਕੀ ਹੁੰਦਾ ਸੀ, ਅੱਗੇ ਤਾਂ ਪਤਾ ਲੱਗ ਜਾਂਦਾ ਹੁੰਦਾ ਸੀ ਵੀ ਫਲਾਣੇ ਨੇ ਜਿੱਤਣਾ, ਜਾਂ ਜਿਵੇਂ ਸਰਪੰਚ ਦੀਆਂ ਚੋਣਾਂ ਹੁੰਦੀਆਂ ਸੀ ਤਾਂ ਸਾਰੇ ਕਹਿੰਦੇ ਹੁੰਦੇ ਸੀ ਵੀ ਨਹੀਂ ਯਾਰ, ਐਤਕੀ ਤਾਂ ਫਲਾਣਾ ਬੰਦਾ ਕਲੀਅਰ ਆ, ਉਹਨੇ ਸਰਪੰਚ ਬਣ। ਪਰ ਹੁਣ ਵੀਰ ਜੀ ਲੋਕ ਆਪਣਾ ਦੱਸਦੇ ਨਹੀਂ ਹੈਗੇ, ਮਨ ਦੀ ਗੱਲ ਕੋਈ ਨਹੀਂ ਦੱਸਦਾ ਹੈਗਾ। ਹੁਣ ਤਾਂ ਬਸ ਉਹਦੇ ਵੋਟ ਬੈਂਕ ਦੇ ਜਾਂ ਜਾਣਾ ਉਹਨੇ, ਉੱਥੇ ਹੀ ਪਤਾ ਲੱਗਣਾ ਵੀ ਕਿਹਨੂੰ ਵੋਟ ਪੈਗੀ। ਉਹਦਾ ਜਦ ਫਿਰ ਰਿਜ਼ਲਟ ਆਉਂਦਾ ਜਦੇ ਪਤਾ ਲੱਗਦਾ ਵੀ ਕਿਹੜਾ ਜਿੱਤਦਾ। ਕਿਉਂ ਕਿਉਂ
ਸਰਪੰਚੀ ਦੀ ਤੁਸੀਂ ਗੱਲ ਕੀਤੀ ਹੈ, ਸਰਪੰਚੀ ਦੀਆਂ ਅੱਗੇ ਪੰਚਾਇਤੀ ਚੋਣਾਂ ਆ ਰਹੀਆਂ ਨੇ, ਪਹਿਲਾਂ ਉਹਦੀਆਂ ਹੋਣੀਆਂ ਨੇ, ਤੇ ਉਹਦੇ ਵਿੱਚ ਜਿਵੇਂ ਆਮ ਆਦਮੀ ਪਾਰਟੀ ਨਾਲ ਜੁੜੇ ਸੀਗੇ ਨਵੇਂ, ਅੱਗੋਂ ਯੂਥ ਵੀ ਜੁੜਿਆ ਸੀ, ਹੋਰ ਵੀ ਲੋਕ ਜੁੜੇ ਸੀ, ਦੂਜੀਆਂ ਪਾਰਟੀ ਚੋਂ ਵੀ ਆਏ ਸੀ। ਕਹਿੰਦੇ ਵੀ ਪਿੰਡਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਦਾਅਵੇਦਾਰ ਨੇ ਸਰਪੰਚੀ ਦੇ, ਇਹ ਵੀ ਹੈਗਾ, ਤੁਹਾਡੇ ਵੀ ਹੈਗਾ ਇਦਾਂ?
ਹਾਂ, ਲਾਜ਼ਮੀ ਹੈ ਜੀ, ਇਹ ਹਰੇਕ ਪਿੰਡ ਦੇ ਵਿੱਚ ਹੀ ਹੈ ਜੀ। ਹੁਣ ਤਾਂ ਉਹ ਮਸਲਾ ਉਹ ਮਸਲਾ ਸੁਲਝਦਾ ਹੀ ਨਹੀਂ ਹੈਗਾ ਜੀ।
ਤੇ ਫਿਰ ਉਹ ਮਸਲਾ ਕਿਵੇਂ ਸੁਲਝੂਗਾ? ਸਾਰਿਆਂ ਨੂੰ ਬਣਾਉਣਗੇ ਸਰਪੰਚ।
ਉਹ ਤਾਂ ਉਹਦੇ ਵਿੱਚ ਹੁਣ ਫਰਜ਼ ਕਰੋ ਇੱਕ- ਐਮਐਲਏ ਦੇ ਕੋਲ ਤਾਂ ਇੱਕ ਬੰਦੇ ਨੇ ਜਾਣਾ ਜੀ। ਹੁਣ ਐਮਐਲਏ ਕੋਲ ਜੇ ਸਾਰੇ ਬੰਦੇ ਚੱਲ ਗਏ, ਐਮਐਲਏ ਸਾਰਿਆਂ ਦਾ ਸਰਪੰਚ ਬਣਾਉਣ ਤੋਂ ਰਿਹਾ। ਜੇ ਹੁਣ ਜਿਵੇਂ ਪਹਿਲਾਂ ਕਹੇ ਸੀ, ਕੋਈ ਕਹੇ ਸੀ ਮੈਂ ਕਾਗਜ਼ ਕੈਂਸਲ ਕਰਾ ਕੇ ਸਰਪੰਚ ਬਣ ਜੂਗਾ, ਉਹ ਵੀ ਇਹਨੇ ਕਲੀਅਰ ਕਰਦੇ ਵੀ ਕਾਗਜ਼ ਕੈਂਸਲ ਨਹੀਂ ਕਰਦੇ, ਵੀ ਜਿਹਨੇ ਸਰਪੰਚ ਬਣਨਾ ਆਪਣੇ ਪਿੰਡ ਦੇ ਵਿੱਚ ਕੰਮ ਕਰੋ। ਕੰਮ ਤਾਂ ਦੇਖੋ ਜੀ ਹੁਣ ਆਪਣੇ ਆਪੇ ਹੋਣ ਲੱਗ ਗਏ। ਪਹਿਲਾਂ ਹੁੰਦਾ ਸੀ ਵੀ ਹਾਂ ਆਪਾਂ ਸਰਪੰਚ ਬਣਾਉਣਾ, ਠੀਕ ਆ, ਆਪਾਂ ਇੱਕ ਬੰਦਾ ਮੂਹਰੇ ਕਰਤਾ। ਹੁਣ ਮੰਨ ਕੇ ਚਲੋ ਹਰੇਕ ਪਿੰਡ ਦੇ ਵਿੱਚ ਪੰਜ ਪੰਜ ਕੈਂਡੀਡੇਟ ਨੇ ਜੀ, ਉਹਨਾਂ ਦੀ ਆਪਸ 'ਚ ਲੜਾਈ ਹੋ ਰਹੀ ਹੈ। ਹੁਣ ਐਮਐਲਏ ਕਿਹਨੂੰ ਜਾ ਕੇ ਉਹ ਕਹੂਗਾ ਵੀ ਯਾਰ ਤੂੰ ਬੈਠ ਜਾ? ਜੇ ਇੱਕ ਨੂੰ ਬਿਠਾਉਂਦਾ ਤਾਂ ਚਾਰ ਰੁੱਸਦੇ ਨੇ ਜੀ ਉਹਦੇ ਨਾਲ। ਇਹਦੇ ਵਿੱਚ ਜਾਣੀ ਕਿ ਹੁਣ ਫਰਕ ਬਹੁਤ ਪੈ ਗਿਆ ਜੀ। ਕਿਉਂਕਿ ਕੋਈ ਹੱਲ ਨਹੀਂ ਹੈਗਾ ਜੀ ਇਹਦਾ ਇਹਦਾ ਹੱਲ ਤਾਂ
ਇਹਦਾ ਇਹਦਾ ਹੱਲ ਤਾਂ ਨਹੀਂ ਲੱਗਦਾ ਕੋਈ ਤੁਹਾਨੂੰ? ਫਿਰ ਆਮ ਫਿਰ ਨੁਕਸਾਨ ਨਹੀਂ ਹੋਊਗਾ ਆਮ ਆਦਮੀ ਪਾਰਟੀ ਨੂੰ, ਜੇ ਤ- ਵਿਰੋਧੀ ਧਿਰ 'ਚ ਵੀ ਕਿਸੇ ਨੇ ਖੜਨਾ ਹੁੰਦਾ ਪਿੰਡੋਂ ਪੰਚ ਦੀਆਂ ਚੋਣਾਂ ਦੇ ਵਿੱਚ, ਤੇ ਜਿਹੜੇ ਉਹ ਖੜਨਗੇ ਇਸ ਪੰਚਾਇਤੀ ਚੋਣਾਂ 'ਚ, ਤੇ ਫਿਰ ਨੁਕਸਾਨ ਤਾਂ ਹੋਊਗਾ ਨਾ ਇਹ ਚੀਜ਼ ਦਾ?
ਵੀਰ ਜੀ, ਇਹ ਪਹਿਲੀ ਸਰਕਾਰ ਹੋਊਗੀ ਜੀ ਜਿਹਦੇ ਵਿੱਚ ਜਿਹੜੇ ਸਰਪੰਚ ਨੇ ਉਹ ਅਦਰ ਪਾਰਟੀਆਂ ਦੇ ਹੋਣਗੇ ਜੀ।
ਜੀ।
ਕਿ ਜਿਹੜੇ ਹੁਣ ਮੰਨ ਕੇ ਚਲੋ ਜਿਹੜੇ ਜੇ ਹੁਣ ਇੱਕ ਉਹਦੇ ਵਿੱਚ ਇੱਕੋ ਪਾਰਟੀ ਦੇ ਚਾਰ ਬੰਦੇ ਖੜਦੇ ਨੇ ਜੀ, ਤਾਂ ਦੂਈ ਪਾਰਟੀਆਂ ਦਾ ਬਾਜੀ ਮਾਰਨੀ ਓ ਮਾਰਨੀ, ਕਿਉਂਕਿ ਉਹਦੀ ਵੋਟ ਬੈਂਕ ਵੱਧ ਜਾਣੀ ਆ। ਅਕਾਲੀਆਂ ਦੀ ਅਕਾਲੀਆਂ ਦੀ ਵੱਧ ਜਾਣੀ ਆ, ਕਾਂਗਰਸ ਵਾਲਿਆਂ ਦੀ ਵੱਧ ਜਾਣੀ ਆ, ਤੇ ਜਿਹੜੇ ਦੂਜੇ
ਨਹੀਂ, ਚਾਰ ਤਾਂ ਖੜ ਨਹੀਂ ਸਕਦੇ, ਇੰਡੀਪੈਂਡੈਂਟ ਖੜਨਾ ਪਊ ਉਹਨਾਂ ਨੂੰ, ਇੱਕੋ ਖੜ ਸਕਦਾ ਇੱਕ ਪਾਰਟੀ ਵੱਲੋਂ ਤਾਂ।
ਜੇ ਇੰਡੀਪੈਂਡੈਂਟ ਵੀ ਖੜ ਰਹੇ ਨੇ, ਫਰਜ਼ ਕਰੋ ਜੀ ਤੁਸੀਂ, ਜੇ ਹੁਣ ਵੋਟ ਤੋੜਨੀ ਉਹ ਤੋੜਨੀ ਹੈ ਜੀ।
ਵੋਟ ਤੋੜਨਗੇ ਉਹ।
ਹੁਣ ਫਰਜ਼ ਕਰੋ ਮੈਂ ਖੜ ਰਿਹਾ ਜੀ, ਮੈਂ ਕਹਿੰਦਾ ਮੈਂ ਆਮ ਆਦਮੀ ਵੱਲੋਂ ਖੜ ਰਿਹਾ, ਤੇ ਆਹ ਬੰਦਾ ਜਾ ਕੇ ਕਹਿੰਦਾ ਵੀ ਮੈਂ ਵੀ ਆਮ ਆਦਮੀ ਵੱਲੋਂ, ਮੈਂ ਆਪਣਾ ਆਜ਼ਾਦ ਖੜ ਗਿਆ। ਉਹ ਹੁਣ ਵੋਟ ਤਾਂ ਟੁੱਟਣੇ ਟੁੱਟਣੇ ਜੀ। ਇੱਕ ਪਾਰਟੀ ਦੇ ਬੰਦੇ ਜੇ ਇੱਕ ਪਾਰਟੀ ਦੇ ਵਿੱਚੋਂ ਚਾਰ ਬੰਦੇ ਖੜਨਗੇ ਤਾਂ ਉਹ ਲਾਸ ਹੋਣਾ ਹੀ ਹੋਣਾ। ਇਹ ਪਹਿਲੀ ਸਰਕਾਰ ਹੋਊਗੀ ਜਿਹਦੇ ਵਿੱਚ ਜਿਹੜੇ ਸਰਪੰਚ ਨੇ ਉਹ ਅਦਰ ਪਾਰਟੀਆਂ ਦੇ ਬਣਨਗੇ, ਕਾਂਗਰਸ ਅਕਾਲੀਆਂ ਸਰਪੰਚ ਬਣਨਗੇ। ਹਾਂਜੀ।
ਜੇਕਰ ਇੱਕ ਮੁਫਤ ਵਾਲੀਆਂ ਸਹੂਲਤਾਂ ਦੀ ਗੱਲ ਹੁੰਦੀ ਹੈ ਵੀ ਉਹ ਨਹੀਂ ਦੇਣੀਆਂ ਚਾਹੀਦੀਆਂ ਕਿਉਂਕਿ ਸਰਕਾਰੀ ਖਜ਼ਾਨੇ ਤੇ ਬੋਝ ਪੈਂਦਾ, ਕਰਜ਼ਾ ਵੱਧ ਰਿਹਾ, ਤੁਸੀਂ ਮੰਨਦੇ ਹੋ ਕਿ ਠੀਕ ਹੈ? ਜਿਵੇਂ ਹੁਣ ਅੱਗੇ ਕਹਿ ਰਹੇ ਨੇ ਆਟਾ ਵੀ ਦੇਣਾ ਇਹਨਾਂ ਨੇ, ਤਿਆਰੀ 'ਚ ਹੈ ਕੰਮ।
ਨਹੀਂ ਵੀਰ ਜੀ, ਇਸ ਤਾਂ ਉਹ ਬਹੁਤ ਗਲਤ ਮੰਨਦੇ ਜੀ। ਅਸੀਂ ਚਲੋ ਕਿਸੇ ਦੀ ਗੱਲ ਨਹੀਂ ਕਰਦੇ ਹੈਗੇ, ਅਸੀਂ ਜਾਣੀ ਕਿ ਆਪ ਬਹੁਤ ਗਲਤ ਮੰਨਦੇ ਆ, ਕਿਉਂਕਿ ਜਿਹੜੀ ਹੁਣ ਇਹ ਸਕੀਮ ਵੀ ਦਿੰਦੇ ਨੇ, ਆਟਾ ਦਾਲ ਸਕੀਮ ਦਿੰਦੇ ਨੇ, ਉਹ ਹੱਦ ਤੋਂ ਵੱਧ ਤਾਂ ਲੋੜਵੰਦਾਂ ਨੂੰ ਲੱਗੀ ਵੀ ਨਹੀਂ ਹੈਗੀ। ਤੇ ਜਿਹੜੇ ਹੁਣ ਫਰਜ਼ ਕਰੋ ਕੋਈ ਜੱਟ ਕਮਿਊਨਿਟੀ ਨਾਲ ਆ, ਕੋਈ ਖੇਤੀਬਾੜੀ ਕਰਦਾ, ਉਹਨੂੰ ਵੀ ਮਿਲਦੀ ਆ, ਠੀਕ ਆ, ਜਿਹਨੂੰ ਜ਼ਰੂਰਤ ਆ ਉਹਨੂੰ ਤਾਂ ਮਿਲਦੀ ਨਹੀਂ ਹੈਗੀ। ਤੇ ਦੂਏ ਨੰਬਰ ਤੇ ਹੁਣ ਜਿਹੜੇ ਨੇ ਬਿਜਲੀ ਮੁਫਤ ਕਰੀ ਆ, ਉਹਦਾ ਤਾਂ ਬਿਲਕੁਲ ਇਹਨਾਂ ਨੇ ਸੱਤਿਆਨਾਸ਼ ਹੀ ਕਰਤਾ ਜੀ। ਜਿਹੜਾ ਬੰਦਾ ਫਰਜ਼ ਕਰੋ ਰੁਜ਼ਗਾਰ ਕਰਦਾ ਸੀ, ਕੰਮ ਕਰਦਾ ਸੀ, ਉਹ ਬਿੱਲ ਭਰਦਾ ਸੀ, ਹੁਣ ਤਾਂ ਇਹਨੂੰ ਐ ਵੀ ਆਪਣੀ ਆਹ ਮੁਫਤ ਹੈ ਬਿਜਲੀ, ਕੰਮ ਕਰਨ ਦੀ ਲੋੜ ਨਹੀਂ। ਇਹ ਸਰਕਾਰ ਨੇ ਨਿਕੰਮਾਪਣਾ ਕਰਤਾ ਜੀ, ਇਹ ਨਿਕੰਮੇ ਕਰਤੇ ਲੋਕ ਕੰਮ ਕਰਨ ਤੋਂ। ਅੱਗੇ ਹੁਣ ਜਿਵੇਂ ਫਰਜ਼ ਕਰੋ ਹੁਣ ਆਟਾ ਦਾਲ ਪਿੰਡਾਂ ਦੇ ਵਿੱਚ ਮਿਲ ਜਾਣੀ ਹੈ ਜੀ, ਤੇ ਪਿੰਡਾਂ ਦੇ ਵਿੱਚ ਜੇ ਕਿਸੇ ਨੇ ਜੱਟ ਜ਼ਿਮੀਂਦਾਰ ਜਾਂ ਕਿਸੇ ਵੀ ਬੰਦੇ ਨੇ ਆਪਣਾ ਕੋਈ ਕੰਮ ਕਰਾਉਣਾ ਤਾਂ ਉਹਦੇ ਵਾਸਤੇ ਕੋਈ ਉਹ ਨਹੀਂ ਮਿਲਦਾ ਹੈਗਾ, ਕੰਮ ਕਰਨ ਵਾਲਾ ਬੰਦਾ ਨਹੀਂ ਮਿਲਦਾ, ਕਿਉਂਕਿ ਉਹਨੂੰ ਸਾਰਾ ਕੁਝ ਤਾਂ ਘਰੇ ਬੈਠੇ ਫ੍ਰੀ ਮਿਲ ਰਿਹਾ।
ਇੱਕ ਨਾ ਬੇਅਦਬੀ ਦਾ ਨਹੀਂ ਕੋਈ ਗੱਲ ਹੱਲ ਹੋਇਆ ਹੈਗਾ, ਜਿਹੜਾ ਮਾਮਲਾ ਸੀ ਪੰਦਰਾਂ ਦਾ ਦੋ ਹਜ਼ਾਰ, ਅਕਾਲੀ ਸਰਕਾਰ ਵੀ ਸੀ, ਫਿਰ ਕਾਂ ਕੈਪਟਨ ਵੀ ਆਇਆ, ਫਿਰ ਚੰਨੀ ਵੀ ਮੁੱਖ ਮੰਤਰੀ ਬਣਿਆ ਤੇ ਫਿਰ ਭਗਵੰਤ ਮਾਨ ਵੀ ਹੋ ਗਿਆ, ਕੁਝ ਬਣ ਨਹੀਂ ਰਿਹਾ। ਉਮੀਦ ਹੈਗੀ ਆ ਵੀ ਬਣੂਗਾ ਕਿਤੇ?
ਨਹੀਂ, ਉਹਦਾ ਕੁਝ ਨਹੀਂ ਬਣਦਾ ਜੀ, ਜੇ ਉਹਦਾ ਬਣਨਾ ਹੁੰਦਾ ਹੁਣ ਤੋਂ ਕੱਦਾ ਬਣ ਜਾਂਦਾ। ਵੀਰ ਜੀ ਦੇਖੋ, ਇਹ ਸਾਰੇ ਜਿੰਨੀਆਂ ਵੀ ਪਾਰਟੀਆਂ ਨੇ, ਇਹ ਸਾਰੇ ਸਾਰੇ ਬੜੇ ਬੜੇ ਮੁੱਖ ਮੰਤਰੀਆਂ ਦਾ ਨਾਮ ਵਿੱਚ ਆਊਗਾ। ਜੇ ਤੁਸੀਂ ਫਰਜ਼ ਕਰੋ ਇਹ ਕਹਿੰਦੇ ਆ, ਹੁਣ ਇੱਥੇ ਆਪਣਾ ਸਰੂਪ ਚੋਰੀ ਹੋਇਆ ਸੀ ਕਲਿਆਣ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚੋਂ, ਉਹਦੇ ਵਿੱਚ ਬੜੇ ਬੜੇ ਐਮ ਐਲ ਏ ਮੰਤਰੀਆਂ ਦਾ ਤੇ ਬੜੇ ਬੜੇ ਅਫਸਰਾਂ ਦਾ ਨਾਮ ਆ ਗਿਆ ਆ ਰਿਹਾ ਸੀ। ਉਹ ਤੁਸੀਂ ਦੇਖ ਲਓ ਮਾਮਲਾ ਉੱਥੇ ਹੀ ਦਬਾਤਾ, ਕਿਉਂਕਿ ਜੇ ਉਹ ਕੋਈ ਵੀ ਸਰਕਾਰ ਕੱਢਦੀ ਆ ਤਾਂ ਉਹਨੂੰ ਐ ਹੁੰਦਾ ਵੀ ਹਾਂ ਅੱਜ ਸਾਡੇ ਤੇ ਅਸੀਂ ਦੂਏ ਤੇ ਕਰਤੀ, ਕੱਲ੍ਹ ਨੂੰ ਸਾਡੇ ਦੂਏ ਤੇ ਉਹ ਪਾਰਟੀ ਆਉਣੀ ਓ ਆਉਣੀ। ਇਸ ਕਰਕੇ ਵੀ ਜੀ ਇਹ ਸਾਰੇ ਚੁੱਪੇ ਕਰ ਜਾਂਦੇ ਨੇ ਆਹ ਕੰਮ ਤੋਂ।
akalidal ਨੇ ਤਾਂ ਕਿਹਾ ਸੀਗਾ ਵੀ ਅਸੀਂ ਤਾਂ ਕੁਛ ਕੀਤਾ ਨਹੀਂ, ਵੀ ਸਾਡਾ ਕੱਖ ਨਾ ਰਹੇ, ਉੱਥੇ ਕਸਮ ਖਾਧੀ ਸੀ ਉਹਨਾਂ ਨੇ।
ਦੇਖੋ ਵੀਰ ਜੀ, ਇਹ ਤਾਂ ਦੇਖੋ ਉਹਦੇ ਕੱਖ ਨਾ ਰਹੇ। ਹੁਣ ਤੁਸੀਂ ਪਿੱਛੇ ਇਲੈਕਸ਼ਨ ਹੋਈ ਆ, ਕਿੰਨੀਆਂ ਸੀਟਾਂ ਨਿਕਲੀਆਂ? ਦੋ ਸੀਟਾਂ ਨਿਕਲੀਆਂ, ਤਿੰਨ ਉਹਨਾਂ ਤੋਂ, ਠੀਕ ਆ। ਫਿਰ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਗਿਆ ਸੀ, ਮੈਂ ਜੱਟਾਂ ਦਾ ਕਿਸਾਨਾਂ ਦਾ ਕਰਜ਼ਾ ਮਾਫ ਕਰੂੰਗਾ। ਉਹਦਾ ਕੀ ਰਹਿ ਗਿਆ? ਉਹ ਵੀ ਚੱਕ ਕੇ ਇੱਕ ਸਟੇਟ ਦਾ ਗਵਰਨਰ ਲਾਤਾ ਜੀ। ਜਿਹੜੇ ਬੰਦੇ ਨੇ ਇੱਕ ਰਾਜ ਕਰਿਆ ਹੋਵੇ, ਮੁੱਖ ਮੰਤਰੀ ਹੋਵੇ, ਰਾਜਾ ਹੋਵੇ, ਉਹ ਗਵਰਨਰ ਲਾਤਾ ਇੱਕ ਸਟੇਟ ਦਾ ਚੱਕ ਕੇ, ਉਹਦਾ ਕੀ ਰਿਹਾ? ਕੁਝ ਨਹੀਂ ਰਹਿੰਦਾ ਹੈਗਾ ਜੀ ਇਹਨਾਂ ਦਾ। ਜਿਹੜਾ ਆਪਾਂ ਗੁਟਕਾ ਸਾਹਿਬ ਆਪਣਾ ਇੱਕ ਤਰ੍ਹਾਂ ਦਾ ਆਪਣਾ ਮੇਨ ਪਿਤਾ ਉਹ ਹੈ ਜੀ, ਜਿਹੜਾ ਆਪਣਾ ਸਰਬੰਸਦਾਨੀਆਂ ਸਾਰਾ ਕੁਝ ਆਪਣਾ ਮੇਨ ਉਹ ਤੋਂ ਚੱਲਣਾ। ਜੇ ਆਪਾਂ ਉਹਦੀ ਸਹੁੰ ਚੱਕ ਕੇ ਆਪਾਂ ਕੁਝ ਕਰਾਂਗੇ, ਜੇ ਆਪਾਂ ਉਹ ਝੂਠ ਬੋਲਾਂਗੇ ਤਾਂ ਫਿਰ ਉਹ ਦੇਖੋ ਤਾਂ ਹੁਣ ਕੁਦਰਤ ਹੈ ਜੀ, ਉਹ ਤਾਂ ਹੋਣਾ ਹੀ ਹੋਣਾ ਆਪਣਾ, ਉਹਦਾ ਜਿਹੜਾ ਸਾਰਾ ਕੁਝ ਹੀ ਖਤਮ ਹੋ ਜਾਣਾ।
ਡਰੱਗ ਦੀ ਸਮੱਸਿਆ ਹੈ ਜਿਹੜੀ ਪੰਜਾਬ ਦੇ ਵਿੱਚ, ਉਹਦੇ ਕਾਰਨ ਕੀ ਲੱਗਦੇ ਨੇ ਤੁਹਾਨੂੰ? ਜਿਹੜੀ ਵੀ ਸਰਕਾਰ ਆਉਂਦੀ ਹੈ ਕਹਿੰਦੇ ਵੀ ਅਸੀਂ ਹੱਲ ਕਰਾਂਗੇ, ਤੇ ਫਿਰ ਖਬਰਾਂ ਆਈ ਜਾਂਦੀਆਂ ਨੇ ਵੀ ਮੌਤ ਹੋ ਗਈ ਓਵਰਡੋਜ਼ ਨਾਲ, ਪਰ ਇਹਦੀ ਹੱਲ ਕੀ ਹੈ ਚੀਜ਼ ਦਾ?
ਵੀਰ ਜੀ ਇਹਦਾ ਕੋਈ ਹੱਲ ਨਹੀਂ ਹੈਗਾ। ਤੁਹਾਨੂੰ ਮੈਂ ਦੱਸਦਾ ਰਿਹਾ ਵੀ ਸਰਕਾਰਾਂ ਨੂੰ ਹਰੇਕ ਚੀਜ਼ ਦੇ ਵਿੱਚੋਂ ਕਮਿਸ਼ਨ ਆਉਂਦਾ, ਠੀਕ ਆ। ਹੁਣ bikrammajithia ਸਿੱਧਾ ਨਾਮ ਲੈਤਾ ਸੀ ਭੋਲੇ ਨੇ, ਉਹਨੂੰ ਕੀ ਹੋ ਗਿਆ? ਉਹਨੂੰ ਜਿਹੜੀ ਸਰਕਾਰ ਆਉਂਦੀ ਆ ਕਲੀਨ ਚਿੱਟ ਦੇ ਦਿੰਦੀ ਆ, ਠੀਕ ਆ। ਕਿਉਂਕਿ ਚੱਕਰ ਹੋਰ ਆ, ਜਿੰਨਾ ਇਹਨਾਂ ਨੂੰ ਮਤਲਬ ਪੈਸਾ ਇਹਦੇ ਵਿੱਚ ਆਉਂਦਾ, ਨਸ਼ੇ ਦੇ ਵਿੱਚੋਂ ਆਉਂਦਾ, ਉਹ ਕਿਸੇ ਤੋਂ ਵੀ ਨਹੀਂ ਆਉਂਦਾ ਹੈਗਾ। ਹੁਣ ਇੱਕ ਕੋਈ ਵੀ ਫਰਜ਼ ਕਰੋ ਹੁਣ ਆਮ ਆਦਮੀ ਸਰਕਾਰ ਆ, ਚਲੋ ਠੀਕ ਆ, ਅਸੀਂ ਉਹਨੂੰ ਵੋਟ ਪਾਈ ਆ, ਆਮ ਆਦਮੀ ਨੂੰ ਵੋਟ ਪਾਈ ਆ, ਪਰ ਗੱਲ ਕਰੋ ਜਿਹੜੇ ਉਹਦੇ ਹੁਣ ਐਮ ਐਲ ਏ ਨੇ, ਉਹ ਗਰੀਬ ਵਰਗ ਜੋ ਸੀ ਕੁਛ ਕੁ ਐਮ ਐਲ ਏ, ਤੇ ਤੁਸੀਂ ਹੁਣ ਅੱਜ ਦੇਖ ਲਓ ਉਹਦਾ ਕੀ ਤੋਂ ਕੀ ਬਣਿਆ ਹੋਇਆ। ਇਹ ਵੀ ਜੀ ਸਾਰਾ ਮਾਫੀਆ ਰਲਿਆ ਹੋਇਆ, ਇਹ ਮਾਫੀਆ ਲੈਂਡ ਜਿਹੜੀ ਸਾਰੀ ਮਾਫੀਆ ਇੱਕ ਤਰ੍ਹਾਂ ਚੇਨ ਚੱਲਦੀ ਆ, ਇਹ ਚੇਨ ਟੁੱਟ ਨਹੀਂ ਸਕਦੀ ਹੈਗੀ, ਇਹ ਨਾ ਟੁੱਟਣੀ ਆ ਨਾ ਟੁੱਟ ਸਕਦੀ ਆ ਇਹ।
ਫਿਰ ਲੋਕ ਵਿਸ਼ਵਾਸ ਕਿਤੇ ਕਰਨ? ਜਿਵੇਂ ਤੀਜੀ ਧਿਰ ਵੀ ਦੇਖ ਲਈ ਸਾਰੇ ਮਾਮਲਿਆਂ ਨੂੰ ਲੈ ਕੇ, ਫਿਰ ਵੀ ਹੱਲ ਨਹੀਂ ਹੋਇਆ ਕਈ ਮਾਮਲਿਆਂ ਦਾ, ਤੇ ਫਿਰ ਹੋਰ ਕੌਣ ਆਵੇ ਫਿਰ ਸਾਹਮਣੇ? ਫਿਰ ਕੋਈ ਹੋਰ ਫਰੰਟ ਆਊਗਾ ਜਿਹੜਾ ਜੇ ਉਹਨੇ ਵੀ ਆਹੀ ਕੁਛ ਕੀਤਾ, ਤੇ ਫਿਰ ਵਿਸ਼ਵਾਸ ਕਿਤੇ ਕਰਨ ਲੋਕ?
ਵੀਰ ਜੀ ਫਰੰਟ ਕੋਈ ਆਉਂਦਾ ਹੀ ਨਹੀਂ ਹੈਗਾ, ਠੀਕ ਆ। ਜਿਹੜਾ ਫਰੰਟ ਆਉਂਦਾ, ਫਰਜ਼ ਕਰੋ ਕੋਈ ਵੀ ਬੰਦਾ ਨਸ਼ਿਆਂ ਦੇ ਖਿਲਾਫ ਬੋਲਦਾ, ਉਹਦੇ ਉੱਤੇ ਸਰਕਾਰ ਇਹ ਪਰਚਾ ਦਰਜ ਕਰਦੀ ਆ। ਇੱਕ ਹੁਣ ਝੋਟਾ ਖਾਸਾ ਮਸ਼ਹੂਰ ਹੋਇਆ, ਉਹ ਨਸ਼ੇ ਫੜਦਾ, ਠੀਕ ਆ, ਉਹਦੇ ਉੱਤੇ ਕਿੰਨੇ ਪਰਚੇ ਦਰਜ ਹੋਏ ਨੇ ਤੇ ਉਹਨੂੰ ਘਰ ਤੇ ਕੁੱਟਣ ਵੀ ਗਏ ਨੇ ਜਿਹੜੇ ਮਤਲਬ ਡਰੱਗ ਸਪਲਾਈ ਕਰਦੇ ਨੇ, ਉਹਨੂੰ ਕੁੱਟ, ਉਹਨਾਂ ਨੂੰ ਕੀ ਹੋ ਗਿਆ? ਉਹਨਾਂ ਦੇ ਹਾਲੇ ਤੱਕ ਕੋਈ ਪਰਚਾ ਦਰਜ ਨਹੀਂ ਹੋਇਆ ਹੈਗਾ, ਠੀਕ ਆ, ਨਾ ਕੁਝ ਉਹਨੂੰ ਫੜਿਆ ਗਿਆ। ਕੋਈ ਜਿਹੜਾ ਕੋਈ ਬੋਲੂਗਾ, ਫਰਜ਼ ਕਰੋ ਹੁਣ ਮੇਰੇ ਪਿੰਡ ਦੇ ਵਿੱਚ ਚਲੋ ਅੱਜ ਦੀ ਘੜੀ ਦੇ ਵਿੱਚ ਪੂਰੀ ਸ਼ਾਂਤੀ ਹੈ ਜੀ, ਕੋਈ ਸਾਡੇ ਤੇ ਨਸ਼ਾ ਪੱਤਾ ਨਹੀਂ ਹੈਗਾ। ਜੇ ਹੁਣ ਇੱਥੇ ਕੋਈ ਬੰਦਾ ਨਸ਼ਾ ਕਰਦਾ, ਠੀਕ ਆ, ਅਸੀਂ ਉਹਨੂੰ ਰੋਕਦੇ ਹਾਂ ਜਾਂ ਅਸੀਂ ਉਹਨੂੰ ਆਪ ਸਮਝਾ ਸਕਦੇ ਹਾਂ। ਜੇ ਹੁਣ ਆਪਾਂ ਕਹੀਏ ਵੀ ਸਰਕਾਰਾਂ ਸਮਝਾਉਣਗੀਆਂ ਜਾਂ ਸਰਕਾਰਾਂ ਕੁਛ ਕਰਨਗੀਆਂ, ਕੁਛ ਨਹੀਂ ਕਰ ਸਕਦੇ ਹੈਗੇ ਵੀਰ ਜੀ। ਇਹ ਤਾਂ ਆਪਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਮਾਹੌਲ, ਜਾਣੀ ਕਿ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਉਹਨੂੰ ਜਿਹੜੇ ਕਰਦੇ ਵੀ ਨੇ ਉਹਨੂੰ ਆਪ ਬਹਿ ਕੇ ਸਮਝਾਉਣਾ ਪੈਣਾ, ਤਾਂ ਹੱਲ ਹੋ ਸਕਦਾ। ਜੇ ਆਪਾਂ ਸਰਕਾਰਾਂ ਤੇ ਉਮੀਦ ਰੱਖੀਏ ਤਾਂ ਵੀਰ ਜੀ ਕੁਛ ਨਹੀਂ ਹੁੰਦਾ ਹੈਗਾ।
ਧੰਨਵਾਦ।
ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਮਨਪ੍ਰੀਤ ਸਿੰਘ ਵੀਰੇ।
ਕਿਵੇਂ ਦੇਖਦੇ ਹੋ, ਜਿਵੇਂ ਲੋਕ ਸਭਾ ਚੋਣਾਂ ਆ ਰਹੀਆਂ ਨੇ ਅੱਗੇ, ਕੀ ਲੱਗਦਾ ਵੀ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਕਿਹੜੀ ਪਾਰਟੀ ਦਾ ਪ੍ਰਭਾਵ ਹੈ?
ਪਾਰਟੀ ਦਾ ਤਾਂ ਵੀਰੇ ਹਲੇ ਝੋਲ ਮੋਲ ਆ ਸਾਰੀਆਂ ਜੀ।
ਹੂੰ
ਪਿੰਡਾਂ 'ਚ ਸਾਰੀਆਂ ਤਰ੍ਹਾਂ ਪਾਰਟੀਆਂ ਦੇ ਸਾਰੇ ਬੰਦੇ ਨੇ, ਹਰ ਇੱਕ ਬੰਦੇ ਦੀ ਉਹ ਆ।
ਹੂੰ
ਹਾਲੇ ਤਾਂ ਟਾਈਮ ਤੇ ਜਾ ਕੇ ਹੀ ਪਤਾ ਲੱਗਣਾ ਵੀ ਕਿਹੜਾ ਕੀ ਕਰਦਾ, ਹੋਰ ਕੋਈ ਹਲੇ ਪਾਰਟੀ ਦਾ ਉਹ ਨਹੀਂ।
ਹੂੰ ਪੰਜਾਬ ਦੇ ਵਿੱਚ ਜਿਵੇਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, congress ਦੀ, bjp ਤੇ akalidal ਦੀ, ਉਹਨਾਂ ਚੋਂ ਆਪਣੇ ਅੰਦਾਜ਼ੇ ਨਾਲ ਕਿਹੜੀ ਪਾਰਟੀ ਦੀ ਸਥਿਤੀ ਵਧੀਆ ਦੇਖ ਰਹੇ ਹੋ ਵੀ ਠੀਕ ਹੈ?
ਹਾਲ ਤਾਂ ਵੀਰੇ ਆਮ ਪਾਰਟੀ ਦੀ ਉਹ ਆ, ਕਿਉਂਕਿ ਕੰਮ ਕੁੰਮ ਜਿਹੜੇ ਹੁੰਦੇ ਨੇ ਚੱਲ ਰਹੇ ਨੇ, ਸਾਰੇ ਹੋ ਰਹੇ ਨੇ। ਹੋਰ ਦੀ ਤਾਂ ਹਲੇ ਹੈ ਨਹੀਂ, ਅਕਾਲੀਆਂ ਕੁਲੀਆਂ ਦਾ ਵੀ ਨਹੀਂ ਹੈਗਾ ਕੋਈ ਐਡਾ, congress ਦਾ ਵੀ ਨਹੀਂ, ਕਿਉਂਕਿ ਹੁਣ ਸਾਡੇ ਪਿੰਡ ਖੁਦ ਅਸੀਂ ਮੈਂਬਰ ਆ, ਮੈਂ ਪੰਚਾਇਤ, ਕੋਈ ਵੀ ਕੰਮ ਕਰਦੇ ਕਹਿੰਦੇ ਸਾਰਾ ਹੁੰਦਾ, ਹਰ ਇੱਕ ਕੰਮ ਕਰਦੇ ਨੇ। ਬਾਕੀ ਜੇ ਕੋਈ ਹੋਰ ਵੀ।
ਗ੍ਰਾਂਟ ਦੀ ਕੋਈ ਸਮੱਸਿਆ ਤਾਂ ਨਹੀਂ ਆ ਰਹੀ?
ਕੋਈ ਸਮੱਸਿਆ ਨਹੀਂ ਵੀਰੇ ਗ੍ਰਾਂਟ ਦੀ, ਮਾਰੋ ਮਾਰ ਕੰਮ ਚੱਲ ਰਿਹਾ। ਸਾਨੂੰ ਹੋ ਗਏ ਹੋਣੇ ਘੱਟੋ ਘੱਟ ਸਾਲ ਹੋ ਗਿਆ ਮਿਸਤਰੀ ਨਹੀਂ ਸਾਡੇ ਪਿੰਡੋਂ ਗਿਆ, ਚੱਲ ਰਿਹਾ ਹੁਣ ਪਾਰਕ ਬਣ ਰਹੀ ਆ, ਇਹਦੇ ਮਗਰੋਂ ਬੀਆਂ ਦਾ ਸਾਰੇ ਕੰਮ, ਜਾਣੀ ਕਿ ਪੈਸਾ ਆ ਰਿਹਾ ਟਨਾ ਟਨ, ਕੋਈ ਆ ਕੇ ਨਹੀਂ ਕਹਿੰਦਾ ਹੈਗਾ ਵੀ ਸਾਡਾ ਪੈਸਾ ਰਹਿ ਗਿਆ ਵੀ ਸਰਕਾਰੀ।
ਜਿਹੜੇ ਬੱਚੇ ਹਾਂ, ਇੱਕ ਇਹ ਦੱਸੋ ਵੀ ਜਿਹੜੇ ਬੱਚੇ ਵਿਦੇਸ਼ ਵੱਲ ਨੂੰ ਜਾ ਰਹੇ ਨੇ, ਉੱਥੇ ਵੀ ਤੁਹਾਨੂੰ ਪਤਾ ਹਾਲਾਤ ਕਿੱਦਾਂ ਦੇ ਨੇ ਹੁਣ, ਇਹ ਇੱਕ ਦੂਜੇ ਨੂੰ ਦੇਖ ਕੇ ਜਾ ਰਹੇ ਨੇ ਜਾਂ ਲੋੜ ਹੈ ਇਹਨਾਂ ਨੂੰ?
ਬੁਰੇ ਹਾਲ ਨੇ। ਇਹਦਾ ਵੀਰੇ ਦੇਖ ਕੇ ਹੀ ਜਾ ਰਹੇ ਨੇ ਯਾਰ, ਜ਼ਮੀਨਾਂ ਵੇਚ ਕੇ ਇੱਕ ਦੂਏ ਦੇ ਉਹਦੇ ਚ, ਨਾਲੇ ਉੱਥੇ ਭੁੱਖੇ ਮਰਦੇ ਨੇ। ਸਾਡੇ ਖੁਦ ਮੇਰਾ ਭਾਈ ਗਿਆ, ਹਾਲੇ ਤੱਕ ਕੰਮ ਨਹੀਂ ਮਿਲਿਆ ਉਹਨੂੰ, ਘੱਟੋ ਘੱਟ ਪੰਜ ਛੇ ਮਹੀਨੇ ਹੋ ਗਏ ਗਏ ਨੂੰ।
ਕਿਹੜੀ ਜਗ੍ਹਾ?
ਹੋ ਗਿਆ ਵਾ ਵੀਰੇ, ਚੁੱਕੇ ਗਿਆ ਵਾ, ਡੇਢ ਕਿੱਲਾ ਵੇਚ ਕੇ ਗਿਆ ਉਹਦੇ ਤੋਂ, ਉੱਥੇ ਫੇਰ ਵੀ ਭੁੱਖਾ ਬੈਠਾ ਹਲੇ। ਉਰੇ ਤੋਂ ਪੈਸੇ ਭੇਜ ਰਿਹਾ ਸੀ ਉਹਨੂੰ ਖੁਦ, ਉੱਥੇ ਕੰਮ ਹੀ ਨਹੀਂ ਹੈਗਾ ਯਾਰ। ਜੇ ਕੰਮ
ਨਹੀਂ ਫਿਰ ਮਤਲਬ ਉਹ ਸ- ਜਿਵੇਂ ਮੰਨ ਲਓ ਕੋਈ ਵੀ ਬੰਦਾ ਕਿਤੇ ਕੰਮ ਕਰ ਜਾਂਦਾ, ਪਹਿਲਾਂ ਪੁੱਛ ਪੜਤਾਲ ਕਰਕੇ ਜਾਂਦਾ ਨਾ ਵੀ ਕਿਤੇ ਹਾਲਾਤ ਠੀਕ ਨੇ ਮੈਂ ਉੱਥੇ ਜਾਵਾਂ ਨਾ, ਕੋਈ ਪੈਸਾ ਬਹੁਤ ਖਰਚ ਹੁੰਦਾ ਇੱਧਰੋਂ ਵੀ, ਕਿੰਨਾ ਪੈਸਾ ਬਾਹਰ ਜਾ ਰਿਹਾ ਆਪਣੇ ਪੰਜਾਬ ਦਾ ਜਾਂ ਦੇਸ਼ ਦਾ ਨਾ, ਤੇ ਬੱਚੇ ਫਿਰ ਵੀ ਨਹੀਂ ਉੱਧਰੋਂ ਕਰ ਰਹੇ। ਕੀ ਲੱਗਦਾ ਜਿਵੇਂ ਮਾਨ ਸਰਕਾਰ ਵੱਲੋਂ ਨੌਕਰੀਆਂ ਨਾਕਰੀਆਂ ਵੀ ਕਹਿ ਰਹੇ ਨੇ, ਨਿਯੁਕਤੀ ਪੱਤਰ ਵੰਡਦੇ ਨੇ, ਦਿੱਤੀਆਂ ਜਾ ਰਹੀਆਂ ਨੇ, ਕੀ ਲੱਗਦਾ ਵੀ ਓਨੇ ਵੱਡੇ ਪੱਧਰ ਤੇ ਨਹੀਂ ਜ- ਰੁਜ਼ਗਾਰ ਮਿਲ ਰਿਹਾ ਨੌਜਵਾਨਾਂ ਨੂੰ, ਇਸ ਕਰਕੇ ਵੀ ਜਾ ਰਹੇ ਨੇ?
ਆ ਵੀ ਚੱਕਰ ਆ ਵੀਰੇ, ਖੁਦ ਯਾਰ ਜਿਹੜਾ ਪੱਚੀ ਲੱਖ ਲਾ ਕੇ ਜਾਂਦਾ ਉਰੇ ਕੁਝ ਵੀ ਕਰ ਸਕਦਾ। ਇੱਕ ਜੇ ਆਪਾਂ ਸੋਚੀਏ ਕੋਈ ਵੀ ਕੰਮ ਤੋਰ ਸਕਦਾ, ਕੋਈ ਵੀ ਕਰ ਸਕਦਾ।
ਬਿਜ਼ਨਸ।
ਪੱਚੀ ਲੱਖ ਰੁਪਈਆ ਲਾਉਣੇ ਆ, ਉਹ ਸੋਚਦੇ ਹੀ ਨਹੀਂ ਹੈਗੇ ਯਾਰ। ਹੁਣ ਜੇ ਉੱਥ- ਉਰੇ ਤੋਂ ਜੇ ਪੱਚੀ ਲੱਖ ਦਾ ਕੰਮ ਤੋਰੇ, ਬੰਦਾ ਭੁੱਖਾ ਮਰਦਾ ਹੀ ਨਹੀਂ, ਭੁੱਖਾ ਨਹੀਂ ਮਰਦਾ ਹੈਗਾ ਉਹ ਬੰਦਾ। ਜਿਹੜਾ ਬਾਹਰ ਨੂੰ ਜਾ ਰਹੇ ਨੇ ਇੱਕ ਦੂਜੇ ਦੀ ਰੀਚ 'ਚ ਜਾ ਰਹੇ ਨੇ।
ਅੱਛਾ, ਮਤਲਬ ਇਹ ਵੀ ਹੈ ਕਿਤੇ ਨਾ ਕਿਤੇ ਸਰਕਾਰਾਂ ਨੂੰ ਕੋਈ ਇਦਾਂ ਦੀ ਗਾਈਡੈਂਸ ਪ੍ਰੋਗਰਾਮ ਨਹੀਂ ਦੱਸੇ ਜਾ ਰਹੇ ਹਨਾ ਬੱਚਿਆਂ ਨੂੰ ਵੀ ਤੁਸੀਂ ਬਿਜ਼ਨਸ ਕਰ ਸਕਦੇ ਹੋ ਇੱਥੇ ਹਨਾ।
ਹਾਂ, ਆ ਵੀ ਹੈ ਯਾਰ, ਆ ਵੀ ਫਰਕ ਆ ਮਾੜਾ ਜਿਹਾ ਦੱਸਣ ਦਾ। ਨਹੀਂ ਉਰੀ ਅਗਲਾ ਚੌਵੀ ਪੱਚੀ ਲੱਖ ਰੁਪਏ ਜਿਹੜਾ ਲਾ ਕੇ ਜਾਂਦਾ, ਉਰੇ ਜਿਹੜਾ ਮਰਜ਼ੀ ਕੰਮ ਤੋਰ ਲਵੇ। ਬਹੁਤ ਕੰਮ ਨੇ ਪੰਜਾਬ 'ਚ, ਕਿਹੜਾ ਕੋਈ ਕੰਮ ਹੈ ਨਹੀਂ ਵੀ ਦੁਨੀਆ ਕਰ ਰਹੀ ਆ ਯਾਰ, ਹੋਰ ਵੀ ਤਾਂ ਕਰੇ ਰਹੇ ਨੇ ਬੰਦੇ।
ਬਿਲਕੁਲ।
ਹਾਂ ਜੀ।
ਧੰਨਵਾਦ। ਤਾਂ ਹੋਰ ਵੀ ਸਾਡੇ ਨਾਲ ਕੁਝ ਬਜ਼ੁਰਗ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ?
ਅਜੈਬ ਸਿੰਘ।
ਬਾਬਾ ਜੀ, ਕਿਵੇਂ ਦੇਖਦੇ ਹੋ, ਪਿਛਲੀਆਂ ਸਰਕਾਰਾਂ ਵੀ ਦੇਖੀਆਂ ਨੇ ਤੇ ਨਵੀਂ ਵੀ ਦੇਖ ਰਹੇ ਹੋ, ਫਰਕ ਹੈ?
ਫਰਕ ਫੁਰਕ ਜੀ ਹੈ ਜੀ ਆ, ਸਾਰੇ ਜਿੱਕਣਾ ਦੱਸ ਰਹੇ ਨੇ, ਠੀਕ ਹੀ ਆ ਬਸ।
ਅੱਛਾ, ਕਿਉਂ ਕਿਉਂ ਲੱਗ ਰਿਹਾ ਤੁਹਾਨੂੰ ਇਦਾਂ?
ਆਪਾਂ ਤਾਂ ਮ- ਕਿਤੇ ਘੁੰਮਦੇ ਵੀ ਨਹੀਂ, ਜਾਣੀ ਦਿਖੀ ਜਾਂਦਾ ਵੀ ਜੇ ਕਹਿੰਦਾ ਅਗਲਾ ਕੁਛ ਆ, ਫਿਰ ਕਰਦਾ ਕੁਛ ਨੇ ਬਾਅਦ ਚ। ਉਹ ਚੀਜ਼ ਹੋ ਜਾਂਦੀ ਆ ਵੀ ਕਿਸੇ ਵੀ ਕੰਮ ਨੂੰ ਕਹਿੰਦੇ ਵੀ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਉਹ ਕਰਾਂਗੇ।
ਅੱਛਾ, ਮਤਲਬ ਵਾਅਦੇ ਵੱਡੇ ਕਰ ਜਾਂਦੇ ਨੇ, ਪਿੱਛੇ ਕੁਝ ਨਹੀਂ ਹੁੰਦਾ।
ਹਾਂ, ਪਿੱਛੇ ਕੁਛ ਨਹੀਂ ਬਣਦਾ, ਉਹ ਚੀਜ਼ ਹੈ ਨਹੀਂ।
ਮਤਲਬ ਕਈ ਉਹੀ ਛੁਰਲੀਆਂ ਛੱਡੀ ਜਾਂਦੇ ਨੇ ਹਨਾ, ਜਿਵੇਂ ਲੀਡਰ ਨੇ, ਉਹ ਵੀ ਹੁਣ ਚੱਲ ਰਿਹਾ ਇਦਾਂ ਦਾ ਹਨਾ।
ਹਾਂ ਜੀ, ਹਾਂ। ਹਾਂਜੀ, ਕੋਈ ਕੋਈ ਚੱਲੀ ਜਾਂਦਾ ਬਸ। ਕਹਿੰਦਾ ਮੈਂ ਆਹ ਵਾਅਦੇ ਕਰੂੰਗਾ ਜੀ ਤੁਹਾਡੇ ਪੂਰੇ ਫਲਾਣੇ, ਉਹ ਟਾਈਮ ਕੀ ਹੋਊਗੀ, ਬਾਅਦ ਚ ਕੁਛ ਦੇਣ ਨੂੰ ਨੀ, ਲੈਣ ਨੂੰ ਨਹੀਂ।
akalidal ਵਾਲੇ ਕਹਿੰਦੇ ਕਿ ਇਹ ਸਾਰਾ ਕੁਝ ਕੀਤੀ ਹੈ ਅਸੀਂ, ਇਹ ਸੜਕਾਂ ਅਸੀਂ ਬਣਾਈਆਂ ਨੇ, ਕਿਸਾਨਾਂ ਦਾ ਜਿਹੜਾ ਸਭ ਕੁਝ ਅਸੀਂ ਕੀਤਾ ਹੈ, ਪਾਣੀ, ਅ, ਸੂਏ, ਕੱਸੀਆਂ, ਸਾਰਾ ਕੁਝ ਕੀਤਾ ਹੈ। ਫਿਰ ਜੇ ਕੁਝ ਹੋਇਆ ਨਹੀਂ ਤੇ ਫਿਰ ਨਵੀਂ ਸਰਕਾਰ ਚੁਣਨ ਦੀ ਲੋਕਾਂ ਨੂੰ ਕੀ ਲੋੜ ਪਈ?
ਉਹ ਬਾਅਦ ਲੋਟ ਤਾਂ ਮ- ਕਹਿੰਦੇ ਬਦਲੀ ਕਰ ਦੋ, ਜਿੱਕਣ ਆਪਾਂ ਪੰਚਾਇਤ ਨੂੰ ਕਹਿੰਦੇ ਜੀ ਇਹ ਸਰਪੰਚ ਨੇ ਕੁਛ ਨਹੀਂ ਕਰਿਆ, ਇਹਦੀ ਬਦਲੀ ਕਰ ਦੋ ਜੀ, ਗਾਹਾਂ ਥਲ ਦੋ ਇਹਨੂੰ। ਉਹ ਚੀਜ਼ ਹੋਈ ਜਾਂਦੀ ਹੈ।
ਅੱਛਾ।
ਹੋਰ ਕੁਛ ਨਹੀਂ।
ਅੱਗੋਂ ਅੱਗੋਂ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੋ ਪੁਰਾਣੀਆਂ ਪਾਰਟੀਆਂ ਨੇ, akalidal ਵੀ ਹੈ, congress ਵੀ ਹੈ, ਉਹਨਾਂ ਦਾ ਕੁਝ ਬਣੂਗਾ?
ਦੇਖੋ ਜੀ, ਉਹਦਾ ਮੁਕੱਦਰ ਬਣ ਵੀ ਸਕਦਾ, ਨਹੀਂ ਵੀ ਬਣ ਸਕਦਾ, ਉਹ ਚੀਜ਼ ਹੋ ਸਕਦੀ ਹੈ।
ਚਲੋ ਆਖਰੀ ਸਵਾਲ, ਤੁਸੀਂ ਪ੍ਰਕਾਸ਼ ਬਾਦਲ ਨੂੰ ਵੀ ਮੁੱਖ ਮੰਤਰੀ ਰਹਿੰਦੇ ਦੇਖਿਆ, ਪੰਜ ਵਾਰ ਬਣੇ ਨੇ ਉਹ।
ਹਾਂਜੀ, ਪੰਜ ਵਾਰ ਲਗਾਤਾਰ।
ਤੇ ਉਦੋਂ ਉਦੋਂ ਠੀਕ ਸੀ ਸਿਸਟਮ?
ਬਸ ਜੀ, ਸਿਸਟਮ ਪਹਿਲਾਂ ਠੀਕ ਤਾਂ, ਫਿਰ ਤਾਂ ਆਪੋ ਆਪ ਪੈ ਗਈ, ਫਿਰ ਤਾਂ ਆਪਣੇ ਨਹੀਂ ਵੱਢੀ ਗਿਆ।
ਅੱਛਾ, ਸੁਖਬੀਰ ਤੋਂ ਬਾਅਦ।
ਹਾਂ, ਫਿਰ ਤਾਂ ਉਹਨਾਂ ਨੇ ਆਪਣਾ ਹੀ ਬਣਾਇਆ, ਫਿਰ ਸਾਡਾ ਉਹ ਨਹੀਂ ਬਣਾਇਆ ਜਨਤਾ ਦਾ, ਬ- ਵੱਢੀ ਗਏ ਨੇ।
ਧੰਨਵਾਦ। ਤਾਂ ਸਾਡੇ ਨਾਲ ਸਨ ਪਿੰਡ ਸਰਾਣਾ ਦੇ ਜਿਹੜੇ ਬਹੁਤ ਸਾਰੇ ਨੌਜਵਾਨ ਤੇ ਬਜ਼ੁਰਗ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਨਵੀਂ ਸਰਕਾਰ ਤੋਂ ਜਿਹੜੀਆਂ ਉਮੀਦਾਂ ਨੇ ਜਾਂ ਕੀ ਕੰਮਕਾਰ ਪਹਿਲਾਂ ਹੋਏ ਨੇ, ਕੀ ਕੰਮਕਾਰ ਨੇ ਜਿਹੜੇ ਅ, ਹੁਣ ਹੋ ਰਹੇ ਨੇ, ਅੱਗੇ ਉਮੀਦ ਕੀ ਹੈ ਇਹਨਾਂ ਨੂੰ, ਵੱਡੀਆਂ ਸਮੱਸਿਆਵਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ, ਉਹਨਾਂ ਦਾ ਹੱਲ ਕਿਵੇਂ ਹੋ ਸਕਦਾ ਹੈ। ਨੌਜਵਾਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਦੱਸਿਆ ਹੈ, ਪਰ ਸਰਕਾਰਾਂ ਉਸ ਦੇ ਉੱਤੇ ਅੱਗੇ ਕੀ ਐਕਸ਼ਨ ਲੈਂਦੀਆਂ ਨੇ ਉਹ ਆਉਣ ਵਾਲਾ ਸਮਾਂ ਤੈਅ ਕਰੇਗਾ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetchattha, Nidar Punjabi Media, Fatehgarh Sahib.